ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ ਪਿੰਡ ਮਲੂਕਾ ਸ਼ੀਰੇ ਚਹਿਲ ਦੇ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਆ ਤੇ ਵੀਡੀਓ ਦੇ ਵਿੱਚ ਤਿੰਨ ਸੱਜਰਾਂ ਆਪਾਂ ਤੁਹਾਨੂੰ ਮੱਝਾਂ ਦਿਖਾਵਾਂਗੇ। ਪੂਰੀ ਜਿਹੜੀ ਗੱਲਬਾਤ ਆਪਾਂ ਉਹਨਾਂ ਦੇ ਪਰਿਵਾਰ ਤੋਂ ਲਵਾਂਗੇ ਤੇ ਕਿੰਨਾ ਕਿੰਨਾ ਦੁੱਧ ਤਿਆਰ ਹੈ, ਕਿਹੜੇ ਕਿਹੜੇ ਸੂਏ ਨੇ, ਪੂਰੀ ਗੱਲਬਾਤ ਕਰਦੇ ਆ। ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਜਿੰਨਾ ਮਿੱਤਰੋ ਦੁੱਧ ਹੈ ਉਨਾ ਹੀ ਆਪਾਂ ਦੱਸਾਂਗੇ। ਆਪਦਾ ਦੋ ਟਾਈਮ ਮਿੱਤਰੋ ਭਾਵੇਂ ਤੁਸੀਂ ਤਸੱਲੀ ਕਰ ਸਕਦੇ ਹੋ। ਆਪਣੀ ਜਿਹੜੀ ਕੋਸ਼ਿਸ਼ ਹੈ ਵੀ ਆਪਾਂ ਚੰਗੇ ਤੋਂ ਚੰਗਾ ਪਸ਼ੂ ਆਪਾਂ ਤੁਹਾਨੂੰ ਹਰ ਪਸ਼ੂ ਪਾਲਕ ਨੂੰ ਦਵਾਈਏ। ਤੇ ਅੱਜ ਦੀ ਵੀਡੀਓ ਵੀ ਤਿੰਨੇ ਮੱਝਾਂ ਮਿੱਤਰੋ ਚੰਗੀਆਂ ਨੇ, ਰੇਟ ਵੀ ਮਿੱਤਰੋ ਠੀਕ ਆ, ਕੋਈ ਬਹੁਤੇ ਜ਼ਿਆਦੇ ਨਹੀਂ। ਤੇ ਕੱਲਾ ਕੱਲਾ ਨਗ ਆਪਾਂ ਤੁਹਾਨੂੰ ਦੱਸਦੇ ਜਾਵਾਂਗੇ, ਪੂਰੀ ਆਪਾਂ ਡਿਟੇਲ ਤੁਹਾਨੂੰ ਦਿੰਦੇ ਜਾਵਾਂਗੇ। ਹਾਂਜੀ ਭੈਣ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਆ ਬਈ? ਤੇ ਆਪਣਾ ਕੰਮ ਵਪਾਰ ਦਾ ਫਿਰ ਇਹ ਕਦੋਂ ਕਦੋਂ ਕਰ ਰਹੇ ਹੋ?
ਹਾਂ, ਠੀਕ ਠਾਕ ਜੀ। ਹਾਂਜੀ ਹਾਂਜੀ। ਅਸੀਂ ਛੇ ਕੁ ਮਹੀਨੇ ਤੋਂ ਕਰਦੇ ਹਾਂ।
ਛੇ ਕੁ ਮਹੀਨਿਆਂ ਤੋਂ।
ਹਾਂ,
ਕਿੰਨੇ ਕੁ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ?
ਬਸ ਤਿੰਨ ਚਾਰ ਕੁ ਲੈ ਆਉਂਦੇ ਹਾਂ, ਤਿੰਨ ਚਾਰ ਕੁ ਵੇਚ ਦਿੰਦੇ ਹਾਂ।
ਮੰਨ ਲਾ ਹਫ਼ਤੇ 'ਚ ਆ ਜਾਂਦੇ ਹੋਣਗੇ।
ਹਾਂ ਹਾਂ, ਆ ਜਾਂਦੇ ਆ।
ਠੀਕ ਹੈ। ਅੱਜ ਆਪਾਂ ਤਿੰਨ ਨਗ ਆ ਹਨਾ, ਤਿੰਨੇ ਸੱਜਰਾਂ ਇਹ।
ਹਾਂਜੀ, ਤਿੰਨੇ ਸੱਜਣਾ ਵੀਰੇ।
ਠੀਕ ਹੈ। ਸਭ ਤੋਂ ਪਹਿਲਾਂ ਚਾਹਾ ਕਿਹੜਾ ਸੂਆ ਜੀ ਇਹਦਾ?
ਇਹ ਪਹਿਲਾ ਸੂਆ ਵੀਰੇ।
ਪਹਿਲਾ ਸੂਆ ਝੋਟੀ ਆ।
ਹਾਂ, ਇਹਨੂੰ ਤਿੰਨ ਦਿਨ ਹੋ ਗਏ ਅੱਜ।
ਕਦੋਂ ਕਦੀ ਸੂਈ ਵੀ ਆ ਜੀ? ਠੀਕ ਹੈ। ਥੋੜ੍ਹੇ ਜਿਹੇ ਮਿੱਤਰੋ ਥਣ ਜ਼ਰੂਰ ਲੰਮੇ ਆ ਤੇ ਪਹਿਲੇ ਸੂਏ ਸੂਈ ਵੀ ਹੈ। ਕਿੰਨਾ ਕੁ ਜਿਹੜਾ ਬੋਲਾ ਹੋ ਤਿਆਰ?
ਦਸ ਲੀਟਰ ਹੈਗਾ ਵੀਰੇ।
ਦਸ ਲੀਟਰ ਬੋਲਾ ਤਿਆਰ ਹੈ।
ਤਿਆਰ ਆ।
ਆ ਪਹਿਲਾ ਸੂਆ ਮਿੱਤਰੋ ਸੂਈ ਆ, ਦਸ ਲੀਟਰ ਬੋਲਾ ਤਿਆਰ ਆ, ਚੰਗੀ ਨਿੱਗਰ ਹੈ। ਬੱਚਾ ਕੱਟਾ?
ਕੱਟਾ ਮਗਰ ਹੋ ਗਿਆ ਮਗਰ।
ਓਕੇ, ਮਗਰ ਕੱਟਾ। ਇਹਨੂੰ ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ। ਤੇ ਕੱਲਾ ਕੱਲਾ ਨਗ ਆਪਾਂ ਤੁਹਾਨੂੰ ਦੱਸਦੇ ਜਾਵਾਂਗੇ, ਪੂਰੀ ਡਿਟੇਲ ਆਪਾਂ ਮਿੱਤਰੋ ਤੁਹਾਨੂੰ ਦਿੰਦੇ ਜਾਵਾਂਗੇ। ਪਹਿਲੇ ਸੂਏ ਸੂਈ ਹੈ। ਤੇ ਇੱਕ ਗੱਲ ਕਰਦੇ ਆਂ ਵੀ ਮਿੱਤਰੋ ਦੁੱਧ ਕੱਢਿਆ ਵਾ, ਕਿਉਂਕਿ ਥੋੜ੍ਹਾ ਜਿਹਾ ਲੇਟ ਹੋ ਗਏ ਵੀਡੀਓ ਪਾਉਣ ਤੋਂ। ਤੇ ਦੋ ਦੀਆਂ ਧਾਰਾਂ ਮਿੱਤਰੋ ਚੋਲੀਆਂ ਸੀ ਤੇ ਇੱਕ ਚੋਣ ਵਾਲੀ ਆ। ਕੱਦ ਕਾਠ ਵੀ ਠੀਕ ਹੈ, ਵਜਨ ਵੀ ਚੰਗਾ, ਚੰਗੀ ਸੰਭੀ ਵੀ ਆ। ਪਹਿਲੇ ਸੂਏ ਇਹ ਸੂਈ ਹੈ ਤੇ ਮਾਲਕਾਂ ਦੇ ਦੱਸਣ ਦੇ ਮੁਤਾਬਕ ਵੀ ਦਸ ਗਿਆਰਾਂ ਲੀਟਰ, ਵੈਸੇ ਗਿਆਰਾਂ ਕਹਿੰਦੇ ਆਪਾਂ ਦਸ ਲੀਟਰ ਦੀ ਆਪਾਂ ਗੱਲ ਕਰਦੇ ਹਾਂ ਵੀ ਦਸ ਲੀਟਰ ਜਿਹੜਾ ਦੁੱਧ ਤਿਆਰ ਹੈ, ਮਗਰ ਕੱਟਾ। ਰੇਟ ਬਣਿਆ ਕੀ ਕਰਤਾ ਫਿਰ ਇਹਦਾ?
ਰੇਟ ਇੱਕ ਪੰਦਰਾਂ ਵੀਰੇ।
ਇੱਕ ਪੰਦਰਾਂ।
ਹਾਂ, ਕਰ ਦਿਆਂਗੇ ਕੋਈ ਨੀ, ਮਾਨ ਤਾਂ ਨਹੀਂ ਹੋਊ, ਬਾਕੀ ਬਾਹਲਾ ਘਟਦਾ ਨਹੀਂ।
ਮਾਣ ਤਾਣ ਥੋੜ੍ਹਾ ਘਣਾ? ਓਕੇ, ਮਾਣ ਤਾਣ ਹੋ ਜੂ। ਓਕੇ, ਇੱਕ ਪੰਦਰਾਂ ਮਿੱਤਰੋ ਰੇਟ ਆ, ਮਾਣ ਤਾਣ ਹੀ ਹੋਣਾ ਇਕੱਲਾ। ਇਹ ਨਹੀਂ ਹੋ ਸਕਦਾ ਵੀ ਦਸ ਹਜ਼ਾਰ ਹੋ ਜੇ, ਪੰਦਰਾਂ ਹੋ ਜੇ, ਹਜ਼ਾਰ ਦੋ ਹਜ਼ਾਰ ਦੀ ਆਪਾਂ ਗੱਲ ਕਰਾਂਗੇ। ਪਹਿਲੇ ਸੂਏ ਸੂਈ ਵੀ ਆ, ਫਿਰ ਆਪਾਂ ਗੱਲ ਕਰਦੇ ਵੀ ਦਸ ਗਿਆਰਾਂ ਲੀਟਰ ਮਿੱਤਰੋ ਜਿਹੜਾ ਦੁੱਧ ਤਿਆਰ ਆ। ਹਾਂਜੀ, ਇਹਦਾ ਸੂਆ ਕਿਹੜਾ ਜੀ?
ਇਹਦਾ ਅਹ, ਦੂਜਾ ਆਹ ਤੀਜਾ ਸੂਆ ਸੂਈ ਵੀ ਆ।
ਦੂ ਤੀਜਾ ਸੂਆ ਸੂਈ ਆ। ਕਿੰਨੇ ਕੁ ਚਿਰ ਦੀ ਸੂਈ ਵੀ ਆ ਇਹ?
ਵੀ ਇਹਨੂੰ ਹੋ ਗਏ ਹੋਣਗੇ ਮਹੀਨੇ ਦਾ ਕਟਰੂ ਹੋਊਗਾ।
ਮੈਂ ਮਹੀਨੇ ਦਾ?
ਦੁੱਧ ਤੇ ਆਈ ਵੀ ਆ।
ਹਾਂਜੀ,
ਦੁੱਧ ਤੇ ਆਈ ਵੀ ਆ, ਮਹੀਨੇ ਦਾ ਕਟਰੂ ਹੋਊਗਾ।
ਮਹੀਨੇ ਦਾ ਕੱਟਾ, ਮਹੀਨੇ ਦਾ ਕੱਟਾ ਜੀ।
ਹਾਂ,
ਦੁੱਧ ਤੇ ਕਹਿੰਦੇ ਵੀ ਆਈ ਆ। ਦੁੱਧ ਕਿੰਨਾ ਕੁ ਹੋਊਗਾ ਜੀ?
ਤੇਰਾਂ ਲੀਟਰ ਜਮਾਂ ਨੈਟ ਚੋ ਕੇ ਲੈ ਜਾਣ।
ਤੇਰਾਂ ਲੀਟਰ ਤਿਆਰ ਹੈ।
ਹਾਂ,
ਹਾਂ, ਤੋਰੋ ਜੀ ਇਹਨੂੰ ਵੀ ਇੱਕ ਵਾਰੀ।
ਤੀਜੇ ਸੂਏ ਸੂਈ ਵੀ ਆ ਜੀ, ਮਗਰ ਕੱਟਾ, ਫਿਕਸ ਹਵਾਨੇ ਦੀ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਦੁੱਧ ਮਿੱਤਰੋ ਤੇਰਾਂ ਲੀਟਰ ਬਾਈ ਕਹਿੰਦੇ ਵੀ ਤਿਆਰ ਹੈ।
ਇਹਨੇ ਬਾਹਰ ਨੂੰ
ਚੰਗੀ ਸਿਹਤ ਆ, ਚੰਗੀ ਸੰਭੀ ਵੀ ਹੈ।
ਹੂੰ ਹੂੰ ਹੂੰ
ਕੋਈ ਨੀ, ਕੋਈ ਨੀ, ਕੋਈ ਨੀ। ਕੱਟਾ ਚੰਗਾ ਕੱਦ ਕਾਠ ਵਾਲਾ, ਵਜਨ ਵਾਲਾ ਸਹਿਮਿਆ ਵਾ ਤੇ ਮਹੀਨੇ ਕੁ ਦੀ ਫਿਰ ਆਪਾਂ ਕਹਿੰਦੇ ਵੀ ਇਹ ਸੂਈ ਵੀ ਹੈ। ਤੀਜਾ ਸੂਆ ਇਹਦਾ ਤੇ ਤੇਰਾਂ ਲੀਟਰ ਜਿਹੜਾ ਦੁੱਧ ਤਿਆਰ ਹੈ। ਰੇਟ ਫਿਰ ਕੀ ਕਰਤਾ ਜੀ?
ਰੇਟ ਵੀਰੇ ਇੱਕ ਪੰਤਾਲੀ। ਅਸੀਂ ਤਾਂ ਇਹ ਨਾ ਸਤਾਰਾਂ ਲੀਟਰ ਚੋ ਕੇ ਲਿਆਏ ਸੀ, ਉਹ ਉੱਤਰ ਗਈ ਮੈਂ ਇੱਥੇ ਆ।
ਓਕੇ, ਵੀ ਮੰਨ ਲਾ ਵੀ ਸੋਲਾਂ ਸਤਾਰਾਂ ਲੀਟਰ ਹੈਗਾ ਸੀ।
ਹਾਂ ਹਾਂ, ਇਹ ਮੇਰੇ ਚ ਫਸ
ਠੀਕ ਹੈ।
ਕਰੂ ਰੱਖੀ ਭੈਂਸ।
ਗਿਆ ਮੇਰੇ ਚ ਮੇਸ ਕੱਢ ਤਾਂ।
ਕਹਿੰਦੇ ਵੀ ਜਿੱਦੇ ਇਹ ਲੈ ਕੇ ਆਏ ਆ ਸੋਲਾਂ ਸਤਾਰਾਂ ਲੀਟਰ ਚੋ ਕੇ ਲਿਆਂਦੀ ਆ, ਪਰ ਥੋੜ੍ਹੀ ਜਿਹੀ ਉੱਧਰ ਗਈ। ਫਿਰ ਆਪਾਂ ਕਹਿੰਦੇ ਆ ਵੀ ਦੁੱਧ ਵਾਲੀ ਮਿੱਤਰੋ ਮੱਝ ਆ, ਪਤਲੇ ਪਿੰਡੇ ਵਾਲੀ ਆ, ਸਿੰਗ ਦਾ ਇੱਕ ਕੈ ਕੈਪ ਜ਼ਰੂਰ ਲਿਆ ਵਾ। ਤੇ ਤੀਜੇ ਨੰਬਰ ਤੇ ਸੂਆ ਜੀ, ਤੀਜਾ ਕਿ ਦੂਜਾ?
ਹਾਂ, ਤੀਜਾ ਹੋਊ ਵੀਰੇ ਇਹਦਾ ਵੀ।
ਤੀਜਾ ਸੂਆ। ਕਦੋਂ ਕਦੀ ਸੂਈ ਆ ਜੀ?
ਇਹ ਤਿੰਨ ਦਿਨ ਹੋਏ ਆ।
ਆਹ ਬੱਚਾ ਕੱਟੀ ਕੱਟੀ ਕੱਟੇ।
ਹਾਂ, ਇਹਦਾ ਬੱਚਾ ਕੱਟੀ ਆ, ਇਹਦੇ ਮਗਰ ਕੱਟੀ।
ਠੀਕ ਹੈ। ਥਣ ਲੇਵੇ ਦੀ ਮਿੱਤਰੋ ਇਹ ਵੀ ਸਾਫ ਆ, ਤੀਜਾ ਸੂਆ ਤੇ ਸਿਹਤ ਪੱਖੋਂ ਇਹ ਵੀ ਚੰਗੀ ਆ। ਕੱਲਾ ਕੱਲਾ ਥਣ ਹੈ ਤੇ ਸੋਹਣਾ ਮਿੱਤਰੋ ਥਣ ਹੈ। ਮਗਰ ਕੱਟੀ ਆ, ਤਿੰਨ ਦਿਨਾਂ ਦੀ ਸੂਈ ਵੀ ਹੈ। ਤੇ ਕਿੰਨਾ ਜਿਹੜਾ ਇਹਦੇ ਥੱਲੇ ਦੁੱਧ?
ਇਹਦੇ ਥੱਲੇ ਵੀ ਦਸ ਸਾਢੇ ਦਸ ਲੀਟਰ ਹੋਊ ਦੁੱਧ, ਬੌਲਾ ਹੀ ਆ ਹਜੇ।
ਠੀਕ ਹੈ। ਓਕੇ, ਰੇਟ ਕੀ ਹੈ ਜੀ?
ਰੇਟ ਇਹਦਾ ਵੀ ਇੱਕ ਪੰਦਰਾਂ।
ਇੱਕ ਪੰਦਰਾਂ।
ਹਾਂ,
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਹੈਗਾ ਗਾ ਮੇਰਾ ਦੂਜਾ ਪਚਾਨਵੇਂ ਜ਼ੀਰੋ ਉੱਨੀ ਹਾਂ ਅੱਸੀ ਪੰਜ ਸੌ ਪੰਦਰਾਂ ਪੰਜ ਸੌ ਪੰਦਰਾਂ।
ਬੋਲ ਦਿਓ। ਹਾਂਜੀ। ਪਚਾਨਵੇਂ ਜ਼ੀਰੋ ਉੱਨੀ ਅੱਸੀ ਪੰਜ ਸੌ ਪੰਦਰਾਂ, ਪਚਾਨਵੇਂ ਜ਼ੀਰੋ ਉੱਨੀ ਅੱਸੀ ਪੰਜ ਸੌ ਪੰਦਰਾਂ।
ਹਾਂ, ਜ਼ੀਰੋ ਉੱਨੀ ਪੰਦਰਾਂ। ਹੂੰ।
ਸੋ ਤਿੰਨੇ ਨਗ ਮਿੱਤਰੋ ਚੰਗੇ ਆ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਕਾਫੀ ਦਿਨਾਂ ਤੋਂ ਬਾਅਦ ਮਿੱਤਰੋ ਮੱਝਾਂ ਦੀ ਵੀਡੀਓ ਆਈ ਆ, ਗਾਵਾਂ ਦੀ ਕਾਫੀ ਚੱਲ ਰਹੀ ਸੀ। ਇਸ ਤੋਂ ਬਾਅਦ ਇੱਕ ਬੂਰੀ।